ਅੰਮ੍ਰਿਤਸਰ ਥਾਣਾ ਸੁਲਤਾਨਵਿੰਡ ਏਰੀਆ ਦੇ ਵਿੱਚ ਪੁਲਿਸ ਵੱਲੋਂ ਸਪੈਸ਼ਲ ਨਾਕਾ ਲਗਾਇਆ ਗਿਆ ਹੈ। ਇਹ ਤਰਨਤਾਰਨ ਰੋਡ ਦਾ ਏਰੀਆ ਹੈ। ਤਰਨਤਾਰਨ ਨਹਿਰ ਦੇ ਪੁਲ ਦੇ ਉੱਤੇ, ਪੁਲ ਦੇ ਨੀਚੇ ਇਹ ਪੁਲਿਸ ਸਟੇਸ਼ਨ ਹੈ ਔਰ ਇਸ ਤੇ ਐਂਟਰੈਂਸ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਬਣਾਈ ਸੜਕ ਸੁਰੱਖਿਆ ਫੋਰਸ ਵਰਦਾਨ ਸਾਬਤ ਹੋ ਰਹੀ ਹੈ। ਇਸ ਫੋਰਸ ਨੇ ਹੁਣ ਤੱਕ ਸੜਕ ਹਾਦਸਿਆਂ ਦੌਰਾਨ ਤੁਰੰਤ ਮੌਕੇ ਤੇ ਪਹੁੰਚ ਕੇ ਛੇ ਸੌ ਅਠਾਨਵੇਂ ਕੀਮਤੀ ਜਾਨਾਂ ਬਚਾਈਆਂ, ਜਦਕਿ ਤੇਰਾਂ ਹਜ਼ਾਰ ਚਾਰ ਸੌ ਸੱਠ ਜ਼ਖਮੀਆਂ ਨੂੰ ਮੁੱਢਲੀ ਸਹਾਇਤਾ ਵੀ ਮੁਹੱਈਆ ਕਰਵਾਈ ਹੈ।
ਸਾਡੀ ਜਿਹੜੀ ਸੀਐਮ ਮਾਨ ਸਾਹਿਬ ਵੱਲੋਂ ਫੋਰਸ ਸਟਾਰਟ ਕੀਤੀ ਗਈ ਹੈ, ਸੜਕ ਸੁਰੱਖਿਆ ਫੋਰਸ, ਉਹਦੇ ਵਿੱਚ ਅਸੀਂ ਲੁਧਿਆਣਾ ਦਿਹਾਤੀ ਦੇ ਵਿੱਚ ਡਿਊਟੀ ਕਰਦੇ ਹਾਂ। ਸਾਡਾ ਰੂਟ ਰਾਏਕੋਟ ਤੋਂ ਮਨਸੂਰਾ ਤੱਕ ਹੈ, ਜਿਹੜਾ ਕਿ ਟੋਟਲ ਸਤਾਈ ਕਿਲੋਮੀਟਰ ਏਰੀਆ ਕਵਰ ਕਰਦਾ ਹੈ। ਤੇ ਸਾਡੇ ਰੂਟ ਉੱਪਰ ਅਗਰ ਕੋਈ ਵੀ ਕਿਸੇ ਤਰ੍ਹਾਂ ਦੀ ਵੀ ਕਿਸੇ ਨੂੰ ਦਿੱਕਤ ਆਉਂਦੀ ਆ, ਤਾਂ ਸਾਡੀ ਟੀਮ ਵਿਦ ਇਨ ਪੰਜ ਜਾਂ ਦਸ ਮਿੰਟਸ ਮੌਕੇ ਤੇ ਪਹੁੰਚਦੀ ਹੈ ਤੇ ਜਿਸ ਹਿਸਾਬ ਦੀ ਵੀ ਲੋੜ ਹੁੰਦੀ ਹੈ, ਅਗਰ ਐਂਬੂਲੈਂਸ ਬੁਲਾਉਣ ਦੀ ਲੋੜ ਪੈਂਦੀ ਹੈ ਤਾਂ ਐਂਬੂਲੈਂਸ ਬੁਲਾਈ ਜਾਂਦੀ ਹੈ, ਨਹੀਂ ਤੇ ਮੌਕੇ ਪਰ ਜ਼ਖਮੀਆਂ ਨੂੰ ਫਸਟ ਏਡ ਦਿੱਤੀ ਜਾਂਦੀ ਹੈ।
ਸੜਕ ਸੁਰੱਖਿਆ ਫੋਰਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਵੀ ਕਾਇਮ ਕੀਤਾ ਹੈ। ਸੜਕ ਸੁਰੱਖਿਆ ਫੋਰਸ ਦਾ ਗਠਨ ਕਰਨ ਵਾਲਾ ਪੰਜਾਬ ਦੇਸ਼ ਦਾ ਪਹਿਲਾ ਸੂਬਾ ਬਣ ਗਿਆ ਹੈ। ਇਸ ਦੀ ਮੌਜੂਦਗੀ ਦੇ ਨਾਲ ਮੌਤ ਦਰ 'ਚ ਚੁਤਾਲੀ ਦਸ਼ਮਲਵ ਚੌਵੀ ਫੀਸਦੀ ਘਾਟ ਆਈ ਹੈ, ਜਦਕਿ ਐਸਐਸਐਫ ਰੂਟਾਂ ਤੇ ਅਪਰਾਧ ਦਰ ਵੀ ਘਟੀ ਹੈ।
ਹੈ ਤਰਨਤਾਰਨ ਤੋਂ ਹਾਈਵੇ ਤੋਂ, ਜਲੰਧਰ ਰੋਡ ਤੋਂ, ਜਿੱਥੇ ਪੁਲਿਸ ਵੱਲੋਂ ਸਪੈਸ਼ਲ ਨਾਕਾ ਲਗਾਇਆ ਗਿਆ ਹੈ। ਤੁਸੀਂ ਤਸਵੀਰਾਂ 'ਚ ਦੇਖੋ, ਪੁਲਿਸ ਭੱਜਦੀ ਹੋਈ ਰੋਕਦੀ ਹੈ, ਮਗਰ ਬੱਚੇ ਜਿਹੜੇ ਨੇ ਉਹ ਪੁਲਿਸ ਤੋਂ ਭੱਜਦੇ ਹੋਏ ਭੱਜਣ ਦੀ ਕੋਸ਼ਿਸ਼ ਕਰਦੇ ਨੇ, ਉਹਨਾਂ ਦੇ ਸੱਟ ਵੀ ਲੱਗ ਜਾਂਦੀ ਆ। ਸੋ ਤੁਸੀਂ ਤਸਵੀਰਾਂ 'ਚ ਦੇਖ ਲਓ, ਸੱਟਾਂ ਵੀ ਲੱਗ ਜਾਂਦੀਆਂ ਨੇ, ਥੋੜਾ ਜਿਹਾ ਪਰੇਸ਼ਾਨ ਵੀ ਹੁੰਦੇ ਨੇ, ਸਿਵਾਏ ਕਿ ਪੁਲਿਸ ਨੇ ਉਹਨਾਂ ਨੂੰ ਚੈਕਿੰਗ ਲਈ ਰੋਕਿਆ। ਭੱਜਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਮੌਕੇ ਦੇ ਉੱਤੇ ਗਿਰ ਗਏ ਨੇ ਔਰ ਉਹਨਾਂ ਦੇ ਸੱਟ ਵੀ ਲੱਗ ਜਾਂਦੀ ਹੈ। ਸੋ ਇਹ ਨਾਕਾ ਸੁਲਤਾਨਵਿੰਡ ਥਾਣੇ ਦੇ ਬਾਹਰ ਲਗਾਇਆ ਗਿਆ ਹੈ। ਇਹਦੇ ਵਿੱਚ ਤੁਸੀਂ ਦੇਖੋ, ਪੁਲਿਸ ਫੋਰਸ ਸਾਰੀ ਲੱਗੀ ਹੈ। ਚਾਰੋਂ ਤਰਫ ਤੋਂ ਜਿਹੜੇ ਲੋਕ ਅੰਮ੍ਰਿਤਸਰ ਲਈ ਆਉਂਦੇ ਨੇ, ਚਾਹੇ ਉਹ ਤਰਨਤਾਰਨ ਤੋਂ ਆ ਰਹੇ ਨੇ, ਚਾਹੇ ਜਲੰਧਰ ਤੋਂ ਆ ਰਹੇ ਨੇ, ਉਹ ਇਸੇ ਹੀ ਰੋਡ ਰਾਹੀਂ ਅੰਮ੍ਰਿਤਸਰ ਐਂਟਰ ਕਰਦੇ ਨੇ। ਸੋ ਪੁਲਿਸ ਨੇ ਇਸ ਵੇਲੇ ਥਾਣਾ ਸੁਲਤਾਨਵਿੰਡ ਦੇ ਬਾਹਰ ਇਹ ਨਾਕਾ ਲਗਾਇਆ ਹੋਇਆ ਹੈ, ਜਿੱਥੇ ਵਾਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਔਰ ਇਹ ਚੈਕਿੰਗ ਮਾੜੇ ਅਨਸਰਾਂ ਨੂੰ ਕਾਬੂ ਕਰਨ ਦੇ ਮੁਹਿੰਮ ਚਲਾਈ ਹੋਈ ਹੈ ਅੰਮ੍ਰਿਤਸਰ ਕਮਿਸ਼ਨਰ, ਪੁਲਿਸ ਕਮਿਸ਼ਨਰ ਵੱਲੋਂ ਦੇ ਆਰਡਰਾਂ ਦੇ ਮੁਤਾਬਿਕ, ਕਿਉਂਕਿ ਇਹ ਏਰੀਆ ਉਸ ਜਗ੍ਹਾ ਤੇ ਹੈ ਪੈਂਦਾ ਹੈ ਕਿ ਜਿੱਥੋਂ ਸ਼ਹਿਰ ਪੂਰਾ ਕਨੈਕਟਡ ਹੁੰਦਾ ਹੈ। ਇਧਰੋਂ ਤਰਨਤਾਰਨ ਤੋਂ ਵੀ ਵਾਹਨ ਇੱਧਰ ਆਉਂਦੇ ਨੇ ਔਰ ਜਲੰਧਰ ਵਾਲੀ ਸਾਈਡ ਤੋਂ ਵੀ ਜਿਹੜੇ ਵਾਹਨ ਨੇ ਇੱਥੇ ਪਹੁੰਚਦੇ ਨੇ। ਤਸਵੀਰਾਂ 'ਚ ਵੇਖ ਸਕਦੇ ਹੋ, ਇਸ ਰੋਡ ਦੇ ਉੱਤੇ ਸਪੈਸ਼ਲ ਫੋਰਸ ਜਿਹੜੀ ਹੈ ਪੁਲਿਸ ਸਟੇਸ਼ਨ ਸੁਲਤਾਨਵਿੰਡ ਦੇ ਬਿਲਕੁਲ ਬਾਹਰ ਲੱਗੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਪੁਲਿਸ ਸਟੇਸ਼ਨ 'ਚ ਦੇ ਮੁਖੀ ਵੀ ਮੌਕੇ ਤੇ ਮੌਜੂਦ ਨੇ, ਗੱਲ ਵੀ ਕਰ ਰਹੇ ਆ ਉਹਨਾਂ ਦੇ ਨਾਲ, ਖੁਦ ਚੈਕਿੰਗ ਕਰ ਰਹੇ ਨੇ। ਸਾਰੇ ਵਾਹਨਾਂ ਨੂੰ ਰੋ ਦੋ ਪਹੀਆ ਵਾਹਨ ਇੱਥੇ ਜੋ ਨਿਕਲ ਰਹੇ ਨੇ ਉਹਨਾਂ ਨੂੰ ਰੋਕਿਆ ਜਾ ਰਿਹਾ ਹੈ ਔਰ ਕਾਗਜ਼ ਚੈੱਕ ਕੀਤੇ ਜਾ ਰਹੇ ਨੇ। ਜਾ ਕੇ ਜਾ ਕੇ ਪੁਲਿਸ ਮੁਖੀ ਮੋਹਿਤ ਜੀ ਸਾਡੇ ਨਾਲ ਨੇ। ਮੋਹਿਤ ਜੀ, ਅੱਜ ਸਪੈਸ਼ਲ ਮੁਹਿੰਮ ਚਲਾਈ ਹੈ ਮਾੜੇ ਅਨਸਰਾਂ ਨੂੰ ਕਾਬੂ ਕਰਨ ਲਈ। ਸੁਲਤਾਨਵਿੰਡ ਥਾਣੇ ਦੇ ਬਿਲਕੁਲ ਬਾਹਰ ਤੁਸੀਂ ਨਾਕਾ ਲਗਾਇਆ। ਇਹ ਰੋਡ ਦੋ ਸਟੇਸ਼ਨ ਨੂੰ ਕਵਰ ਕਰਦੀ ਹੈ। ਤਰਨਤਾਰਨ ਤੋਂ ਜੇ ਕੋਈ ਆਂਦਾ ਹੈ ਉਹ ਵੀ ਇੱਧਰੋਂ ਆਂਦਾ ਔਰ ਜਲੰਧਰ ਰੋਡ ਤੋਂ ਵੀ ਆਂਦਾ ਜਿਹੜਾ ਅੰਮ੍ਰਿਤਸਰ ਲਈ ਉਹ ਵੀ ਆਂਦਾ। ਇਹ ਸਪੈਸ਼ਲ ਕੋਈ ਇਨਪੁਟ ਹੈ ਜੀ?
ਅ, ਮਾਨਯੋਗ ਅ, ਸਰਦਾਰ ਗੁਰ ਗੁਰਪ੍ਰੀਤ ਸਿੰਘ ਭੁੱਲਰ ਆਈਪੀਐਸ ਸੀਪੀ ਅੰਮ੍ਰਿਤਸਰ ਜੀ ਵੱਲੋਂ ਜਿਹੜੀਆਂ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਜਿਹੜੀ ਪ੍ਰੋਪਰ ਜਿਹੜੀ ਹੈ ਨਾਕਾਬੰਦੀ ਕਰਕੇ ਚੈਕਿੰਗ ਕੀਤੀ ਜਾਵੇ ਅਤੇ ਜਿਹੜੇ ਮਾੜੇ ਅਨਸਰ ਨੇ ਉਹਨਾਂ ਦੇ ਨਕੇਲ ਪਾਈ ਜਾਵੇ, ਜਿਸ ਦੇ ਰਿਗਾਰਡਿੰਗ ਜਿਹੜਾ ਵਾ ਵੱਖ-ਵੱਖ ਥਾਣਿਆਂ ਦੇ ਵਿੱਚ ਕੈਸ ਆਪਰੇਸ਼ਨਸ ਵੀ ਕੀਤੇ ਜਾ ਰਹੇ ਨੇ, ਪਲੱਸ ਸਪੈਸ਼ਲ ਨਾਕਾਬੰਦੀ, ਸਰਪ੍ਰਾਈਜ਼ ਨਾਕੇ ਲਾ ਕੇ ਜਿਹੜੇ ਆ ਜਿਹੜੇ ਲੜਕੇ ਨੌਜਵਾਨ ਨੇ ਜਿਹੜੇ ਵਿਦਆਊਟ ਡਾਕੂਮੈਂਟਸ ਘੁੰਮ ਰਹੇ ਨੇ, ਵਿਦਆਊਟ ਨੰਬਰ ਪਲੇਟਸ ਮੋਟਰਸਾਈਕਲ ਲੈ ਕੇ ਘੁੰਮ ਰਹੇ ਨੇ ਜਾਂ ਬੁਲਟ ਵਗੈਰਾ ਦੇ ਪਟਾਕੇ ਮਾਰਾ ਰਹੇ ਨੇ, ਉਹਨਾਂ ਦੀ ਅਸੀਂ ਸਖਤੀ ਨਾਲ ਅ, ਸਾਨੂੰ ਮਾਨਯੋਗ ਸੀਪੀ ਸਾਹਿਬ ਵੱਲੋਂ ਇੱਕ ਸਪੈਸ਼ਲ ਏਆਰਪੀ ਟੀਮ ਜਿਹੜੀ ਹੈ ਉਹ ਮਿਲੀ ਹੈ ਤਾਂ ਕਿ ਐਕਸਟਰਾ ਫੋਰਸ ਦੇ ਨਾਲ ਅਸੀਂ ਪ੍ਰੋਪਰ ਜਿਹੜੀ ਚੈਕਿੰਗ ਕਰਕੇ ਤੇ ਇਹਨਾਂ ਨੂੰ ਨਕੇਲ ਪਾ ਸਕੀਏ। ਇਸੇ ਹੀ ਲੜੀ ਦੇ ਵਿੱਚ ਅਸੀਂ ਜਿਹੜੇ ਵਹੀਕਲਸ ਨੇ ਉਹਨਾਂ ਨੂੰ ਰੋਕ ਕੇ ਪ੍ਰੋਪਰ ਚੈਕਿੰਗ ਕਰ ਰਹੇ ਹਾਂ ਤੇ ਜਿਹੜੇ ਜਿਨ੍ਹਾਂ ਕੋਲ ਕਾਗਜ਼ ਨਹੀਂ ਹੈਗੇ ਜਾਂ ਜਿਨ੍ਹਾਂ ਕੋਲ ਵਿਦਆਊਟ ਨੰਬਰ ਮੋਟਰਸਾਈਕਲ ਨੇ ਜਾਂ ਬੁਲਟ ਜਿਹੜੇ ਪਟਾਕੇ ਚਲਾ ਰਹੇ ਨੇ, ਉਹਨਾਂ ਦੇ ਅਸੀਂ ਪ੍ਰੋਪਰ ਚਲਾਨ ਕਰ ਰਹੇ ਹਾਂ।
ਮੋਹਿਤ ਜੀ, ਇਹ ਏਰੀਆ ਤਰਨਤਾਰਨ ਰੋਡ ਦਾ ਹੈ, ਨਹਿਰ ਦੇ ਬਿਲਕੁਲ ਕਿਨਾਰੇ ਨੇ। ਇਹ ਅਕਸਰ ਵਿਵਾਦਾਂ 'ਚ ਰਹਿੰਦਾ ਕਿਉਂਕਿ ਇੱਥੇ ਜ਼ਿਆਦਾ ਨਸ਼ੇੜੀ ਜਾਂ ਡਰੱਗ ਵਿਕਦੀ ਹੈ ਵਿਕਦੀ ਹੈ ਮੌਜੂਦ ਵੀ ਹੁੰਦੀ ਹੈ। ਇਸ ਇੱਥੇ ਤੁਸੀਂ ਉਹ ਵੀ ਕੋਈ ਇਹੋ ਜਿਹਾ ਮੋਟਰਸਾਈਕਲ ਵਹੀਕਲ ਜਾਂ ਕਿਸੇ ਨੂੰ ਟਰੇਸ ਕੀਤਾ ਹੈ ਜਿਹਦੇ ਕੋਲ ਇਸ ਤਰ੍ਹਾਂ ਕੁਝ ਕੋਈ ਆਪੱਤੀਜਨਕ ਸਮਾਨ ਮਿਲਿਆ ਹੋਵੇ ਜਾਂ ਜਿਹਦੇ ਤੁਹਾਡੀ ਨਜ਼ਰ ਹੋਵੇ?
ਅ, ਅਸੀਂ ਪ੍ਰੋਪਰਲੀ ਚੈਕਿੰਗ ਕਰ ਰਹੇ ਹਾਂ ਜੀ। ਜੇ ਕੋਈ ਸਾਡੇ ਕੋਲ ਕੋਈ ਇਹੋ ਜਿਹੀ ਰਿਕਵਰੀ ਹੋਏਗੀ, ਅਸੀਂ ਡੈਫੀਨੇਟਲੀ ਤੁਹਾਨੂੰ ਇਹਦੇ ਬਾਰੇ ਜਾਣੂ ਕਰਾਵਾਂਗੇ। ਅਸੀਂ ਬਾਕੀ ਜਿਹੜਾ ਇੱਥੋਂ ਨਹਿਰ ਦੀ ਗੱਲ ਕਰ ਰਹੇ ਹੋ ਵੀ ਇੱਥੇ ਨਸ਼ੇੜੀ ਘੁੰਮਦੇ ਸੀ, ਅਸੀਂ ਇੱਥੇ ਪ੍ਰੋਪਰ ਆਪਣੀ ਜਿਹੜੀ ਪੈਟਰੋਲਿੰਗ ਕਰ ਰਹੇ ਹਾਂ, ਫੁੱਟ ਪੈਟਰੋਲਿੰਗ ਵੀ ਕਰਦੇ ਹਾਂ। ਸਾਡੇ ਸਪੈਸ਼ਲ ਜਿਹੜੇ ਮੁਲਾਜ਼ਮ ਨੇ, ਜਿਹੜੇ ਸਿਵਲ ਦੇ ਵਿੱਚ ਅਸੀਂ ਜਿਹੜੇ ਆ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਡਿਪਿਊਟ ਕੀਤੇ ਨੇ, ਉਹ ਵੀ ਪ੍ਰੋਪਰ ਸਾਰੇ ਚੌਵੀ ਆਵਰਸ ਜਿਹੜਾ ਵਾ, ਅਰਾਊਂਡ ਦੀ ਕਲੌਕ ਜਿਹੜਾ ਵਾ, ਸ਼ਿਫਟ ਵਾਈਜ਼ ਅਸੀਂ ਉਹਨਾਂ ਨੂੰ ਲਗਾਇਆ ਹੈ ਤੇ ਅਸੀਂ ਪ੍ਰੋਪਰ ਨਿਗਰਾਨੀ ਰੱਖ ਰਹੇ ਹਾਂ ਤਾਂ ਕਿ ਜਿਹੜਾ ਕ੍ਰਾਈਮ ਕੋਈ ਕੋਈ ਵੀ ਇਹੋ ਜਿਹਾ ਇੰਸੀਡੈਂਸ ਨਾ ਹੋਵੇ ਜਿਹਦੇ ਨਾਲ ਕਿਸੇ ਨੂੰ ਕੋਈ ਪ੍ਰੋਬਲਮ ਹੋਵੇ।
ਇੱਕ ਇੱਕ ਚੌਂਕੀ ਸੀਗੀ ਪੁਲਿਸ ਥਾਣਾ ਅ, ਅ, ਸੁਲਤਾਨਵਿੰਡ ਰੋਡ ਚੌ ਅ, ਪਿੰਡ ਨੂੰ ਜਿਹੜੀ ਹੈ, ਉਹ ਐਂਟਰ ਹੁੰਦੇ ਹੀ ਚੌਂਕੀ ਸੀਗੀ ਮੌਕੇ ਤੇ, ਉਹ ਵੀ ਡਿਪਿਊਟ ਹੋ ਕੇ ਇੱਥੇ ਹੀ ਆ ਗਈ ਹੈ ਤੇ ਇੱਧਰਲਾ ਏਰੀਆ ਪੁਲਿਸ ਦੀ ਨਿਗਰਾਨੀ ਤੋਂ ਬਚ ਗਿਆ ਹੈ, ਮਤਲਬ ਪੁਲਿਸ ਉੱਥੇ ਹੁਣ ਮੌਜੂਦ ਨਹੀਂ ਹੁੰਦੀ। ਉਹਦਾ ਉਹਦਾ ਕਿਸ ਤਰ੍ਹਾਂ ਦਾ ਤੁਸੀਂ ਪ੍ਰੋਗਰਾਮ ਬਣਾਇਆ ਕਿ ਉੱਥੇ ਵੀ ਤੁਹਾਡੀ ਨਿਗਾਹ ਰਵੇ?
ਅ, ਸਾਡੇ ਕੋਲ ਜੀ ਆਪਣੇ ਤਿੰਨ ਯੈਂਕੀਜ਼ ਚੱਲਦੀਆਂ ਨੇ, ਜਿਹਨੂੰ ਕਿ ਆਪਾਂ ਪੈਟਰੋਲਿੰਗ ਪਾਰਟੀਜ਼ ਕਾਰ ਕਹਿੰਦੇ ਆ। ਸੈਕੰਡਲੀ ਸਾਡੇ ਕੋਲ ਇੱਕ ਮੋਟਰਸਾਈਕਲ ਹੈ ਪੀਸੀਆਰ। ਅਸੀਂ ਉਹਨਾਂ ਨੂੰ ਅਲੱਗ-ਅਲੱਗ ਜਿਹੜੇ ਸਾਡੇ ਐਗਜ਼ਿਟ ਤੇ ਐਂਟਰੀ ਪੁਆਇੰਟਸ ਨੇ, ਉਹਨਾਂ ਤੇ ਅਸੀਂ ਉਹਨਾਂ ਦੇ ਹਾਲਟਿੰਗ ਪੁਆਇੰਟ ਬਣਾਏ ਹੋਏ ਨੇ। ਉਹ ਪ੍ਰੋਪਰਲੀ ਡੇ ਸ਼ਿਫਟ ਤੇ ਨਾਈਟ ਸ਼ਿਫਟ ਦੇ ਵਿੱਚ ਵਰਕ ਕਰਦੇ ਨੇ। ਪ੍ਰੋਪਰ ਇਸ ਏਰੀਆ ਦੀ ਪੈਟਰੋਲਿੰਗ ਹੁੰਦੀ ਹੈ। ਸਾਡਾ ਉਹਨੂੰ ਅਸੀਂ ਬਿਲਕੁਲ ਖਾਲੀ ਨਹੀਂ ਕੀਤਾ। ਉੱਥੇ ਸਾਡੀ ਮਹਿਲਾ ਮਿੱਤਰ ਜਿਹੜੀ ਆਪਣੇ ਸਟਾਫ ਹੈ, ਉਹ ਸਾਡਾ ਉੱਥੇ ਬੈਠਾ ਹੋਇਆ ਹੈ ਪੁਰਾਣੀ ਬਿਲਡਿੰਗ ਦੇ ਵਿੱਚ। ਉੱਥੇ ਪ੍ਰੋਪਰ ਜਿਹੜੀਆਂ ਲੇਡੀਜ਼ ਦੀਆਂ ਜਿਹੜੀਆਂ ਕੰਪਲੇਂਟਸ ਨੇ, ਉਹਨਾਂ ਨੂੰ ਅਸੀਂ ਆਪਣੇ ਦੇਖਦੇ ਹਾਂ, ਉਹਨਾਂ ਦੀ ਆਪਣੇ ਸੁਣਵਾਈ ਕਰਦੇ ਹਾਂ ਤੇ ਉਹਨੂੰ ਆਪਾਂ ਇਹ ਨਹੀਂ ਕਹਿ ਸਕਦੇ ਉਹਨੂੰ ਸੁੰਨਾ ਛੱਡਿਆ ਹੈ। ਉੱਥੇ ਸਾਡੀ ਪ੍ਰੋਪਰ ਗਸ਼ਤ ਹੈ ਤੇ ਅਸੀਂ ਬਿਲਕੁਲ ਵਚਨਬੱਧ ਹੈ ਜੀ ਹਰ ਇੱਕ ਨੂੰ ਸੁਰੱਖਿਆ ਦੇਣ ਵਾਸਤੇ।
Thank you ਜੀ। ਸੋ ਪੁਲਿਸ ਅਬ ਇਸ ਏਰੀਏ ਦੀ ਪੁਲਿਸ ਲੋਕਾਂ ਲਈ ਵਚਨਬੱਧ ਹੈ ਕਿ ਲੋਕਾਂ ਨੂੰ ਹਰ ਤਰ੍ਹਾਂ ਦੀ ਸੁ- ਅਹ ਜਿਹੜੀ ਸੁਰੱਖਿਆ ਉਹ ਮੁਹੱਈਆ ਕਰਾਈ ਜਾਏ। ਸੋ ਅੱਜ ਸੁਲਤਾਨਵਿੰਡ ਥਾਣੇ ਦੇ ਬਿਲਕੁਲ ਬਾਹਰ ਚੌਂਕ ਦੇ ਵਿੱਚ ਪੁਲਿਸ ਵੱਲੋਂ ਇਹ ਇੱਕ ਨਾਕਾ ਲਗਾਇਆ ਗਿਆ ਹੈ, ਨ- ਜਿਹੜਾ ਸਪੈਸ਼ਲ ਨਾਕਾ ਹੈ। ਟੂ ਵੀਲਰ ਵੀਲਰਸ ਨੂੰ ਚੈੱਕ ਕੀਤਾ ਜਾ ਰਿਹਾ ਹੈ, ਖਾਸ ਕਰਕੇ ਬੁਲੇਟਸ ਜਿਹੜੇ ਜਿਹੜੇ ਪਟਾਕੇ ਮਾਰਦੇ ਨੇ ਉਹਨਾਂ ਨੂੰ ਦੇਖਿਆ ਜਾ ਰਿਹਾ ਹੈ, ਚਲਾ ਕੇ ਦੇਖਿਆ ਜਾ ਰਿਹਾ ਹੈ ਔਰ ਜਿਹੜੇ ਪਟਾਕੇ ਮਾਰਦੇ ਨੇ ਉਹਨਾਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ। ਇਹ ਪੁਲਿਸ ਥਾਣਾ ਸੁਲਤਾਨਵਿੰਡ ਇਹਦੇ ਵਿੱਚ ਮਰਜ ਹੋਈ ਹੈ। ਥਾਣਾ ਜਿਹੜਾ ਅ, ਪਿੰਡ ਹੈ ਸੁਲਤਾਨਵਿੰਡ, ਉਹਦੇ ਜਿਹੜੀ ਬਾਹਰ ਪੁਲਿਸ ਚੌਂਕੀ ਸੀਗੀ, ਹੁਣ ਇਹਦੇ ਵਿੱਚ ਮਰਜ ਹੋ ਗਈ ਹੈ। ਪੁਲਿਸ ਚੌਂਕੀ ਜਿਹੜੀ ਸੁਲਤਾਨਵਿੰਡ ਪਿੰਡ ਦੇ ਵਿੱਚ ਸੀਗੀ, ਉੱਥੇ ਹੁਣ ਸਿਰਫ ਮਹਿਲਾ ਪੁਲਿਸ ਕਰਮਚਾਰੀ ਹੁੰਦੇ ਆ, ਉਹ ਵੀ ਉੱਥੇ ਮਹਿਲਾਵਾਂ ਦੀ ਜਿਹੜੀਆਂ ਕੋਈ ਦਿੱਕਤਾਂ ਨੇ ਜਾਂ ਉਹਨਾਂ ਦੀ ਕੋਈ ਕੰਪਲੇਂਟ ਹੈ, ਉਹ ਸੁਣਦੇ ਨੇ। ਸੋ ਕੁੱਲ ਮਿਲਾ ਕੇ ਇਹ ਜਿਹੜਾ ਨਾਕਾ ਹੈ ਪੂਰਾ ਪੂਰੇ ਅੰਮ੍ਰਿਤਸਰ ਦੇ ਵਿੱਚ ਇਸੇ ਤਰ੍ਹਾਂ ਲਗਾਇਆ ਜਾ ਰਿਹਾ ਹੈ ਮਾਨਯੋਗ ਪੁਲਿਸ ਕਮਿਸ਼ਨਰ ਦੀ ਹਦਾਇਤਾਂ ਦੇ ਉੱਤੇ, ਤਾਂ ਕਿ ਮਾੜੇ ਅਨਸਰਾਂ ਦੇ ਉੱਤੇ ਕਾਬੂ ਪਾਇਆ ਜਾ ਸਕੇ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, DainikSavera ਟੀਵੀ, ਅੰਮ੍ਰਿਤਸਰ।